ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਜਮਾਬੰਦੀ ਮੋਬਾਇਲ ਦੇ ਉੱਤੇ ਤੁਸੀਂ ਕਿਵੇਂ ਕੱਢ ਸਕਦੇ ਹੋ, ਕਿਉਂਕਿ ਕਿਸੇ ਆਦਮੀ ਨੇ ਕੋਈ ਵੀ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਹੁੰਦਾ ਹੈ ਤਾਂ ਉਸ ਨੂੰ ਜਮਾਬੰਦੀ ਕੱਢਣ ਵਿੱਚ ਦਿੱਕਤ ਆਉਂਦੀ ਹੈ, ਜਾਂ ਆਪਣੇ ਘਰੇਲੂ ਕੰਮ ਕਰਨ ਖਾਤਰ ਆਪਾਂ ਨੂੰ ਨੰਬਰਾਂ ਦੀ ਲੋੜ ਹੁੰਦੀ ਹੈ, ਆਪਾਂ ਨਾਮ ਦੇਖਣੇ ਹੁੰਦੇ ਹਨ ਤਾਂ ਆਪਾਂ ਨੂੰ ਬੜੀ ਦਿੱਕਤ ਆਉਂਦੀ ਹੈ। ਆਪਾਂ ਹੁਣ ਘਰ ਬੈਠੇ ਹੀ ਦੇਖ ਸਕਦੇ ਹਾਂ ਵੀ ਜਮਾਬੰਦੀ ਕਿਵੇਂ ਨਿਕਲਦੀ ਹੈ ਅਤੇ ਕਿਸ ਨਾਮ ਨਾਲ ਨਿਕਲਦੀ ਹੈ। ਆਓ ਹੁਣ ਦੱਸਦੇ ਹਾਂ। ਸਭ ਤੋਂ ਪਹਿਲਾਂ YouTube ਖੋਲ੍ਹੋ। YouTube ਖੋਲ੍ਹ ਕੇ ਸਰਚ ਕਰੋ Jassi Jass TV, Jassi Jass TV ਤੇ ਕਲਿੱਕ ਕਰਕੇ ਆ ਸਾਡਾ ਚੈਨਲ ਖੁੱਲੂਗਾ, ਵਿਊ ਚੈਨਲ। ਪਹਿਲਾਂ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਆ ਜੋ ਸਾਡੀਆਂ ਵੀਡੀਓ ਦਿਸਦੀਆਂ ਹਨ, ਇਹਨਾਂ ਨੂੰ ਲਾਈਕ ਕਮੈਂਟ ਕਰੋ ਤਾਂ ਕਿ ਸਾਡਾ ਹੌਸਲਾ ਵੱਧ ਸਕੇ, ਅਸੀਂ ਇਹੋ ਜਿਹੀਆਂ ਵਧੀਆ ਵੀਡੀਓ ਬਣਾ ਸਕੀਏ। ਆਓ ਹੁਣ ਦੱਸਦੇ ਹਾਂ ਵੀ ਕਿਵੇਂ ਜਮਾਬੰਦੀ ਕੱਢਣੀ ਹੈ। ਸਭ ਤੋਂ ਪਹਿਲਾਂ ਗੂਗਲ ਦੇ ਵਿੱਚ ਜਾਓ। ਗੂਗਲ ਵਿੱਚ ਜਾ ਕੇ ਲੈਂਡ ਰਿਕਾਰਡ punjab ਭਰੋ। ਭਰਨ ਤੋਂ ਬਾਅਦ ਸਕਰੀਨ ਦੇ ਉੱਤੇ ਤੁਹਾਨੂੰ ਦਿਸਦਾ ਹੋਊ ਜਮਾਬੰਦੀ। ਜਮਾਬੰਦੀ 'ਤੇ ਕਲਿੱਕ ਕਰੋ। ਜਮਾਬੰਦੀ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੀ ਸਕਰੀਨ ਖੁੱਲ੍ਹੇਗੀ। ਇਸ 'ਤੇ ਤੁਸੀਂ ਜ਼ਿਲ੍ਹਾ ਚੁਣੋ। ਮੰਨ ਲਓ ਸਾਡਾ ਜ਼ਿਲ੍ਹਾ ਬਠਿੰਡਾ ਹੈ, ਅਸੀਂ ਬਠਿੰਡਾ ਕਲਿੱਕ ਕਰਤਾ। ਜੋ ਸਾਨੂੰ ਤਹਿਸੀਲ ਪੈਂਦੀ ਹੈ, ਆ ਥੱਲੇ ਦਿਸ ਰਹੀ ਹੈ, ਤੁਸੀਂ ਉਹ ਕਲਿੱਕ ਕਰੋ ਜੋ ਸਾਨੂੰ ਤਹਿਸੀਲ ਪੈਂਦੀ ਹੈ। ਜਿਵੇਂ ਸਾਨੂੰ ਰਾਮਪੁਰਾ ਫੂਲ ਪੈਂਦੀ ਹੈ। ਪਿੰਡ ਇੱਥੇ ਤੁਹਾਨੂੰ ਸ਼ੋਅ ਹੋਣਗੇ ਥੱਲੇ, ਇਹਦੇ 'ਤੇ ਦੇਖੋ ਤੁਹਾਡਾ ਪਿੰਡ ਕਿਹੜਾ ਹੈ। ਮੰਨ ਲਓ ਸਾਡਾ ਪਿੰਡ ਪਿੱਥੋਂ ਹੈ ਤਾਂ ਅਸੀਂ ਇੱਥੇ ਪਿੱਥੋਂ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਸਾਲ, ਈਅਰ ਆ, ਹੁਣ ਆਪਣੇ ਕੋਲ 22-23 ਚੱਲ ਰਿਹਾ, 22-23 'ਤੇ ਕਲਿੱਕ ਕਰੋ। ਇਹ ਕੁਛ ਕਰਨ ਤੋਂ ਬਾਅਦ ਤੁਸੀਂ ਸਿਲੈਕਟ ਕਰੋ। ਸਿਲੈਕਟ ਤੋਂ ਬਾਅਦ ਤੁਹਾਡੇ ਕੋਲ ਸਕਰੀਨ 'ਤੇ ਖੁੱਲ੍ਹੇਗਾ ਮਾਲਕ ਦਾ ਨਾਮ, ਖੇਵਟ ਨੰਬਰ, ਖਸਰਾ ਨੰਬਰ, ਖਤੌਨੀ ਨੰਬਰ। ਜੇ ਤੁਹਾਨੂੰ ਖੇਵਟ ਨੰਬਰ ਸਿੱਧਾ ਪਤਾ, ਖੇਵਟ ਨੰਬਰ 'ਤੇ ਕਲਿੱਕ ਕਰੋ। ਜੇ ਮਾਲਕ ਦੇ ਨਾਂ 'ਤੇ ਕਲਿੱਕ ਕਰ ਦਿਓ, ਜੇ ਮਾਲਕ ਦਾ ਨਾਂ ਪਤਾ ਤੁਹਾਨੂੰ। ਹੁਣ ਇੱਥੇ ਮਾਲਕ ਦਾ ਨਾਂ ਆ ਗਿਆ। ਇੱਥੋਂ ਇੰਗਲਿਸ਼ 'ਚ ਹੈ ਮੇਰੇ।
ਮੋਬਾਇਲ 'ਤੇ। ਇੱਥੋਂ ਮੈਂ ਪੰਜਾਬੀ ਦੇ ਵਿੱਚ ਕਨਵਰਟ ਕਰ ਲਿਆ। ਮੰਨ ਲਓ ਮੇਰਾ ਨਾਮ ਹੈਗਾ ਜਸਪ੍ਰੀਤ ਸਿੰਘ, ਮੈਂ ਇੱਥੇ ਜਸਪ੍ਰੀਤ ਭਰ ਦੂੰਗਾ। ਆਲਰੇਡੀ ਮੇਰੇ ਕੋਲ ਇੱਥੇ ਸ਼ੋਅ ਹੋ ਰਿਹਾ ਜਸਪ੍ਰੀਤ ਸਿੰਘ, ਕਲਿੱਕ ਕਰਤਾ। ਇੱਥੋਂ ਮਾਲਕ ਦੇ ਰਿਸ਼ਤੇ ਨੂੰ ਵੇਖੋ, ਓਨਰ ਰਿਲੇਸ਼ਨ 'ਤੇ ਕਲਿੱਕ ਕਰੋ। ਕਲਿੱਕ ਕਰਤਾ, ਆ ਮੇਰੇ ਕੋਲ ਆ ਜਾਣਗੇ ਵੀ ਤੁਹਾਡਾ ਇਸ ਵਿੱਚੋਂ ਕਿਹੜਾ। ਜਿਵੇਂ ਮੇਰੇ ਕੋਲ ਹੈਗਾ ਜਸਪ੍ਰੀਤ ਸਿੰਘ ਪੁੱਤਰ ਤੇਜਾ ਸਿੰਘ ਪੁੱਤਰ ਮੁਖਤਿਆਰ ਸਿੰਘ। ਤੁਹਾਨੂੰ ਤਿੰਨ ਬੰਦਿਆਂ ਦੇ ਨਾਂ ਪਤਾ ਹੋਣਾ ਚਾਹੀਦੇ, ਬੰਦੇ ਦਾ ਨਾਂ, ਉਹਦੇ ਪਿਓ ਦਾ ਨਾਂ, ਇੱਦੂ ਅਗਾਂਹ ਪਿਓ ਦਾ ਨਾਂ। ਇੱਥੇ ਮੈਂ ਕਲਿੱਕ ਕਰ ਦੂੰਗਾ। ਇਹ ਜਿਹੜੀ ਸਾਰੀ ਸਕਰੀਨ ਖੁੱਲ੍ਹੀ ਹੈ ਤੁਹਾਡੇ ਕੋਲ, ਇਹ ਤੁਹਾਨੂੰ ਲੱਭਣਾ ਪਊਗਾ ਵੀ ਤੁਹਾਡੇ ਸਾਰੇ ਪਿੰਡ ਦੇ ਜਿੰਨੇ ਹੋਣਗੇ ਖਾਤੇ 'ਚ ਜਸਪ੍ਰੀਤ ਸਿੰਘ, ਤੇਜਾ ਸਿੰਘ ਦੇ ਨਾਂ 'ਤੇ, ਉਹ ਸਾਰੇ ਨਿਕਲ ਆਉਣਗੇ। ਤੁਸੀਂ ਦੇਖ ਕੇ ਭਰ ਲਓ। ਜਿਵੇਂ ਸਾਡੀ 472 ਤੇ 476 ਨੰਬਰ ਖੇਵਟ ਹੈ, ਇਹਦੇ 'ਚ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਅਸੀਂ ਮਾਲਕ ਦੀ ਭਾਲ ਕਰ ਲਾਂਗੇ। ਇੱਥੋਂ ਕਰਨ ਤੋਂ ਬਾਅਦ ਅਸੀਂ ਇੱਥੋਂ ਲੱਭ ਲਾਂਗੇ। ਆਹ ਕਲਿੱਕ ਕਰ ਲਿਆ, 472 76 ਓਕੇ ਕਰਕੇ। ਇਸ ਤੋਂ ਬਾਅਦ ਸਾਨੂੰ ਇੱਥੇ ਐਪ ਕੈਪਚਰ ਭਰਨਾ ਪਊਗਾ। ਕੈਪਚਰ ਭਰਨ ਲਈ F 7 D, ਇੱਥੇ ਰਿਪੋਰਟ ਵੇਖੋ 'ਤੇ ਕਲਿੱਕ ਕਰੋ। ਕੈਪਚਰ ਗਲਤ ਭਰਿਆ ਗਿਆ, ਦੁਬਾਰੇ ਭਰਨੇ ਆਪਾਂ। ਰਿਪੋਰਟ 'ਤੇ ਫੇਰ ਕਲਿੱਕ ਕਰੋ। ਇਨਵੈਲਿਡ ਕੈਪਚਰ, ਕੈਪਚਰ ਆਪਾਂ ਨੂੰ ਤਾਂ ਸਹੀ ਨਹੀਂ ਭਰ ਰਹੇ। ਦੁਬਾਰੇ ਟਰਾਈ ਕਰਦੇ ਹਾਂ ਆਪਾਂ। ਦੇਖੋ, ਰਿਪੋਰਟ ਵੇਖੋ 'ਤੇ ਕਲਿੱਕ ਕਰੋ। ਹੁਣ ਸਹੀ ਭਰਿਆ ਗਿਆ ਆਪਾਂ ਤੋਂ। ਸਹੀ ਭਰਨ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਵੀ ਆਪਣੀ Jamabadi ਜਿਹੜੀ ਖੁੱਲ੍ਹ ਕੇ ਆਊਗੀ। ਇੱਥੇ ਆ ਆ ਜਾਊਗਾ, "Click here to download the PDF", click download the PDF। ਇਸ ਤੋਂ ਬਾਅਦ ਆਪਾਂ ਜਦੋਂ ਕਲਿੱਕ ਕਰਤਾ, ਇਹਦੇ 'ਤੇ ਆਪਣੇ ਕੋਲ ਡਾਊਨਲੋਡ ਹੋ ਕੇ ਆ ਗਈ ਨਕਲ PDF ਆ। ਓਕੇ, ਇਹ 'ਤੇ ਓਕੇ ਕਰ ਦਿਓ। ਤੁਸੀਂ ਦੇਖੋਗੇ ਇਸ ਤਰ੍ਹਾਂ ਆਪਣੇ ਕੋਲ ਸਕਰੀਨ 'ਤੇ ਖੁੱਲ੍ਹ ਗਿਆ, Jamabadi ਆਪਣੇ ਕੋਲ ਖੁੱਲ੍ਹ ਗਈ PDF। ਇਹਨੂੰ PDF ਨੂੰ ਆਪਾਂ ਨੇੜੇ ਕੈਫੇ 'ਤੇ ਜਾ ਕੇ ਕਢਵਾ ਵੀ ਸਕਦੇ ਹਾਂ ਅਤੇ ਦੇਖ ਵੀ ਸਕਦੇ ਹਾਂ ਆਪਾਂ। ਇਹਦੇ ਪ੍ਰਿੰਟ ਕਢਾ ਲਾਂਗੇ, ਜੇ ਨਹੀਂ ਪ੍ਰਿੰਟ ਕਢਾਉਣੇ ਤਾਂ ਇੱਥੋਂ ਆਪਾਂ ਦੇਖ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਜਿਹੜਾ Jamabadi ਦੇ ਵਿੱਚ ਨਾਂ ਦੇਖ ਕੇ ਇਸ ਤਰ੍ਹਾਂ ਤੁਸੀਂ ਕੱਢ ਸਕਦੇ ਹੋ ਆਪਦੇ ਮੋਬਾਇਲ ਦੇ ਉੱਤੇ। ਕਿਸੇ ਕਿਸਾਨ ਵੀਰ ਨੇ ਆਪਣੇ ਕੁੜੀ ਦਾ ਰਿਸ਼ਤਾ ਕਰਨਾ ਹੁੰਦਾ, ਉਹਦੇ ਖਾਤਰ ਆਪਾਂ ਨੂੰ ਜ਼ਮੀਨ ਜਾਇਦਾਦ ਦੇਖਣੀ ਪੈਂਦੀ ਹੈ, ਤਾਂ ਆਪਾਂ ਘਰੇ ਬੈਠੇ ਹੀ ਦੇਖ ਸਕਦੇ ਹਾਂ। ਜਾਂ ਆਪਾਂ ਨੂੰ ਆਮ ਨੋਰਮਲ ਤਰੀਕੇ ਨਾਲ ਆਪਾਂ ਕਿਸਾਨ ਜ਼ਿਮੀਂਦਾਰ ਭਰਾ, ਤਾਂ ਆਪਾਂ ਨੂੰ ਜ਼ਮੀਨ ਦੀ ਨਕਲ ਦੀ ਆਪਾਂ ਦੇਖਣ ਨਾ ਦੇਖਣਾ ਹੁੰਦਾ ਵੀ ਸਹੀ ਹੈ, ਗਲਤ ਹੈ, ਕੁਛ ਵੀ ਦੇਖਣਾ ਤਾਂ ਆਪਾਂ ਘਰ ਬੈਠੇ ਹੀ ਆਸਾਨੀ ਨਾਲ ਇਸ ਤਰ੍ਹਾਂ ਦੇਖ ਸਕਦੇ ਹਾਂ। ਜੇ ਇਹੋ ਜਿਹੀਆਂ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਤਾਂ ਸਾਡੇ ਵੀਡੀਓ ਦੇ ਉੱਤੇ ਲਾਈਕ, ਕਮੈਂਟ ਕਰੋ ਤਾਂ ਕਿ ਸਾਡਾ ਹੌਸਲਾ ਹੋਰ ਵੱਧ ਸਕੇ ਤੇ ਇਹੋ ਜਿਹੀਆਂ ਵੀਡੀਓ ਅਸੀਂ ਜਾਣਕਾਰੀ ਵਾਲੀਆਂ ਤੁਹਾਨੂੰ ਬਣਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ।